ਹਰਮੀਤ ਸਿੰਘ ਪਠਾਨ ਮਾਜਰੇ, ਜਿਹੜੇ ਆਮ ਆਦਮੀ ਪਾਰਟੀ ਦੇ MLA ਨੇ, ਉਹਨਾਂ ਦੀ ਪਤਨੀ ਮੀਡੀਆ ਸਾਹਮਣੇ ਆਈ ਆ ਤੇ ਆਪਣਾ ਪੱਖ ਇਹ ਰੱਖਿਆ ਕਿ ਪਠਾਨ ਮਾਜਰਾ ਹੁਣ ਜਿਹੜਾ ਵੱਡੀਆਂ ਵੱਡੀਆਂ ਗੱਲਾਂ ਕਰ ਰਿਹਾ ਸੀ ਤੇ ਇਹ ਵੀ ਕਹਿ ਰਿਹਾ ਸੀ ਕਿ ਅਫੀਮ ਦੀ ਖੇਤੀ ਕੀਤੀ ਜਾਵੇ, ਉਹਦਾ ਅਸਲੀ ਚਿਹਰਾ ਕੀ ਆ ਉਹ ਬਿਆਨ ਕੀਤਾ ਹੈ।
ਕਈ ਬੰਦਿਆਂ ਨੂੰ ਆਪਣੀ ਲੱਸੀ ਕਰਾਉਣ 'ਚ ਬੜਾ ਮਜ਼ਾ ਆਉਂਦਾ, ਝੂਠ ਤੂਫਾਨ, ਮਤਲਬ ਮਰਦ ਬਣਨ ਦਾ ਕੁਝ ਜ਼ਿਆਦਾ ਹੀ ਸ਼ੌਂਕ ਹੁੰਦਾ ਬਈ ਮੇਰੀ ਮਰਦਾਨਗੀ ਕਾਇਮ ਰਹੇ ਹੁੰਦੀ, ਪਰ ਉਹ ਝੂਠੀ ਮਰਦਾਨਗੀ, ਉਹਦੇ ਵਿੱਚ ਕੁਝ ਨਹੀਂ ਹੁੰਦਾ, ਇੱਕ ਫੇਕ ਬੰਦਾ ਹੁੰਦਾ ਉਹ ਨਾ। ਹਰਮੀਤ ਸਿੰਘ ਪਠਾਨ ਮਾਜਰਾ, ਜੋ MLA ਹਲਕਾ ਸਨੌਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ। ਨਹੀਂ, ਸਾਗਰ ਵਾਲਾ ਨਹੀਂ ਪਾਉਂਦੇ ਮੁੱਦਾ। ਮੁੱਦਾ ਬਹੁਤ ਇੰਪੋਰਟੈਂਟ ਆ। ਇੱਕ ਕੋਈ ਚੈਨਲ ਆ
ਗੱਲ ਤੇ ਵੀ ਪੁੱਛਣ ਵਾਲੀ ਹੈ ਨਾ, ਜਿਹੜੀ ਚੀਜ਼ ਹੋਈ ਨਹੀਂ, ਸਾਡਾ ਜਲੂਸ ਕੱਢਿਆ, ਉਹਦੇ ਬਾਰੇ ਕਿਸੇ ਨੇ ਨਹੀਂ ਪੁੱਛਿਆ, ਉਹਦੇ ਬਾਰੇ ਕਿਸੇ ਲੀਡਰ ਨੇ ਨਹੀਂ ਕਿਹਾ।
ਔਜ਼ਾਰ।
ਉਹਦੇ ਬਾਰੇ ਆ ਲੰਡੂ ਇੱਕ ਕਾਂਗਰਸ ਚੋਂ ਸਸਪੈਂਡ ਹੋਇਆ ਬੰਦਾ ਬਕਵਾਸ ਕਰ ਰਿਹਾ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੈਨੂੰ ਮੇਰੀ ਜਾਇਦਾਦ ਦਾ ਪਤਾ? ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਕੀ ਨਾਂ ਉਹਦਾ? ਸਹਿਜ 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 ਬਰਾੜ। ਵੀ ਜੇ ਆਪਦੇ ਅਸਲੀ ਪਿਓ ਦਾ, ਮੇਰੀ ਗੱਡੀ ਦੀਆਂ ਕਿਸ਼ਤਾਂ ਕਿੱਦਣ ਟੁੱਟੀਆਂ ਸੀ, ਮੇਰੀ ਗੱਡੀ ਕਿਹੜੇ ਫਾਈਨੈਂਸਰ ਨੇ ਫੜ ਕੇ ਲੈ ਗਿਆ ਕਿਸ਼ਤਾਂ ਚੋਂ, ਮੈਨੂੰ ਉਹ ਡੇਟ ਦੱਸ ਦੇ ਤੇ ਮੈਂ ਤੈਨੂੰ ਤੇਰੇ ਕੋਲ ਮੈਂ ਵਿਡਰਾ ਕਰ ਜੂੰਗਾ। ਠੀਕ ਆ? ਜਿਹੜੀ ਤੂੰ ਚੀਜ਼ਾਂ ਨਾ ਵੀ ਮੈਨੂੰ ਕਿਸੇ ਨੇ ਕੱਪੜੇ ਲੈ ਕੇ ਦਿੱਤੇ, ਤੇਰੀ ਜਨਾਨੀ ਤੇਰੇ ਤੋਂ ਪੈਸੇ ਲੈ ਕੇ ਤੈਨੂੰ ਕੱਪੜੇ ਲਿਆ ਦਿੰਦੀ ਆ ਤੇ ਉਹ ਉਹ ਉਸ ਜਨਾਨੀ ਦੇ ਹੋ ਗਏ। ਮੈਂ ਜਾਇਦਾਦ ਦਾ ਮਾਲਕ ਅੱਜ ਨਹੀਂ, ਮੇਰੇ ਦਾਦੇ ਪੜਦਾਦਿਆਂ ਤੋਂ ਅਸੀਂ ਮਹਾਰਾਜ ਦੀ ਕਿਰਪਾ ਵਾਲੇ ਆ। ਜਾਂ ਤੇ ਪੁੱਤ ਕਿਸੇ ਦੀ ਗੱਲ ਦਾ ਪਤਾ ਨਾ ਨਾ ਹੋਵੇ ਤੇ ਬੜਕਾਂ ਨਹੀਂ ਮਾਰੀਦੀਆਂ, ਜੇ ਬੜਕਾਂ ਮਾਰੀਦੀਆਂ ਵਿਦ ਪ੍ਰੂਫ ਮਾਰੀਦੀਆਂ। ਉਹਨੂੰ ਕੀ ਕਹਿ ਰਿਹਾ ਬਕਵਾਸ, ਉਹਨੇ ਮੈਨੂੰ ਗਾਲ ਵੀ ਕੱਢੀ ਆ।
ਉਹ ਕਹਿੰਦੇ ਮੇਰੇ ਕੋਲ ਫੈਕਟ ਹੈਗੇ ਆ, ਕਹਿੰਦੇ ਫੈਕਟ ਜਦ ਤੱਕ ਕਰ ਦਾਂਗੇ।
ਆਵੇ ਨਾ ਜੇ ਆਪਦੇ ਪਿਓ ਦਾ, ਅਸਲ ਪਿਓ ਦਾ, ਤੇ ਪਠਾਨ ਮੇਰੇ ਨਾਲ ਬਹਿ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ, ਫੈਕਟ ਲਿਆਵੇ, ਮੈਂ ਮਾਫੀ ਮੰਗੂਗਾ ਸਾਰੀ ਪਬਲਿਕ ਦੇ ਕੋਲੋਂ। ਉਹਦੇ ਤੋਂ ਤਾਂ ਮੰਗੂਗਾ ਮੰਗੂਗਾ, ਸਾਰੀ ਪਬਲਿਕ ਤੋਂ ਮੰਗੂਗਾ। ਮੈਂ ਉਹਨੂੰ ਇੱਕ ਗੱਲ ਕਰਦਾ, ਤੂੰ ਮੈਨੂੰ ਟਾਈਮ ਦੱਸ।
ਹੈਲੋ, ਪ੍ਰੂਫ ਦੇਣਾ ਚਾਹੁੰਦੀ ਹਾਂ ਮੈਂ, ਮੇਰੇ ਕੋਲ ਪ੍ਰੂਫ ਪਏ ਨੇ, ਅਦਾਲਤ ਚ ਲਾਏ ਨੇ, ਮਾਨਯੋਗ ਹਾਈ ਕੋਰਟ ਦੇ ਵਿੱਚ ਲਾਏ ਹੋਏ ਨੇ। Rajni Sharma, who is he? He is my husband, M L A ਹਲਕਾ ਸਨੌਰ।
ਸਬੂਤ ਸਹਿਜਪਾਲ ਬਰਾੜ ਨੂੰ, ਪਹਿਲੀ ਗੱਲ ਤਾਂ ਤੂੰ ਆਪਣੀ ਬੋਲੀ ਠੀਕ ਰੱਖ। ਤੂੰ ਇੱਕ ਅਹੁਦੇ ਤੇ ਆ, ਤੈਨੂੰ ਇਹ ਲੰਡੂ ਫੰਡੂ ਜਾਂ ਸਮਥਿੰਗ ਐਲਸ ਤੈਨੂੰ ਨਹੀਂ ਬੋਲਣਾ ਚਾਹੀਦਾ। ਇੱਥੋਂ ਤੇਰਾ ਪਤਾ ਲੱਗਦਾ ਕਿ ਤੂੰ ਕਿਹੜੇ ਖਾਨਦਾਨ ਤੋਂ ਬਿਲੋਂਗ ਕਰਦਾ, ਰਾਈਟ? ਉਹਨੂੰ ਵਿਚਾਰੇ ਨੂੰ ਕੀ ਲਲਕਾਰਦਾ ਤੂੰ? ਮੇਰੇ ਨੂੰ ਫੇਸ ਟੂ ਫੇਸ ਮਿਲ ਜੇ ਤੂੰ ਆਪਦੇ ਪਿਓ ਦਾ, ਮੇਰੇ ਸਾਹਮਣੇ ਆ, ਤੈਨੂੰ ਮੈਂ ਪ੍ਰੂਫ ਦਿੰਨੀ ਆ। ਤੇਰੇ ਹੁਣ ਉਹ ਪ੍ਰੂਫ ਵੀ ਦਊਂਗੀ ਜਿਹੜੇ ਲੋਕਾਂ ਨੂੰ ਨਹੀਂ ਪਤਾ, ਠੀਕ ਆ ਨਾ? ਇੱਕ ਤੇਰੇ 'ਚ ਤੇ ਮੇਰੇ 'ਚ ਫਰਕ ਸੀਗਾ। ਮੈਂ ਕਿਹਾ ਚਲੋ ਨਹੀਂ, ਬਟ ਤੂੰ ਲਾਈਵ ਹੋ ਕੇ ਕੁਝ ਜ਼ਿਆਦਾ ਹੀ ਹੀਰੋ ਬਣ ਰਿਹਾ, ਪ੍ਰੂਫ ਮੰਗ ਰਿਹਾ। ਜੇ ਆਪਦੇ ਪਿਓ ਦਾ ਦੇਈ ਅਸਤੀਫਾ, ਕਰੀ ਵਿਡਰਾ। ਸਾਰੇ ਤੇਰੇ ਚੱਪਲਾਂ, ਤੇਰੀਆਂ ਅੰਡਰਵੀਅਰਸ, ਤੇਰੇ ਬੂਟ, ਤੇਰੇ ਸ਼ਰਟਾਂ ਜਿਹੜੀਆਂ ਹੁਣ ਤੂੰ ਆਹ ਸਾਰੀ ਠੰਡ ਦੇ ਵਿੱਚ ਹੰਢਾਈਆਂ ਨੇ, ਜੈਕਟਾਂ, ਉਹ ਸਾਰੀਆਂ ਤੂੰ ਮੇਰੀਆਂ ਪਾ ਕੇ ਹੰਢਾਈਆਂ ਨੇ, ਸਿਰਫ ਦੋ ਤੂੰ ਨਵੀਆਂ ਐਡ ਕੀਤੀਆਂ ਉਹਦੇ ਵਿੱਚ। ਵੁੱਡਲੈਂਡ ਦੇ ਸ਼ੂਜ਼ ਤੂੰ ਨਹੀਂ, ਤੇਰੇ ਮਾਮੇ ਦੇ ਮੁੰਡੇ ਮੇਰੇ ਦਿੱਤੇ ਹੋਏ ਪਾਉਂਦੇ ਰਹੇ ਸ਼ਰਟਾਂ, ਤੇਰੇ ਗਨਮੈਨ ਮੇਰੇ ਦਿੱਤੇ ਹੋਏ ਸ਼ਰਟਾਂ ਪਾਉਂਦੇ ਰਹੇ ਆ, ਰਾਈਟ? ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਖਾਣੇ ਮੈਂ ਖਵਾਉਂਦੀ ਰਹੀ ਆ। ਹੂੰ ਕਈ ਨੂੰ ਆਦਤ ਹੁੰਦੀ ਆ ਵੀ ਸਾਡੀ ਬੇਇੱਜ਼ਤੀ ਕਰੋ। ਪ੍ਰੂਫ ਤੈਨੂੰ ਮੈਂ ਦਿੰਨੀ ਆ, ਮੇਰੇ ਕੋਲ ਪਏ ਨੇ। ਜਿਹੜਾ ਮੇਰਾ ਬੈਂਕ ਅਕਾਊਂਟ ਆ ਨਾ, ਐਨੀ ਮੋਟੀ ਮੈਂ ਫਾਈਲ ਲਾਈ ਆ ਜਿਹਦੇ ਵਿੱਚ ਤੂੰ ਮੇਰੇ ਤੋਂ ਚਾਰ ਹਜ਼ਾਰ ਦਾ ਤੇਲ ਪਵਾਇਆ, ਮੈਂ ਤੈਨੂੰ ਹਜ਼ਾਰ ਭੇਜਿਆ। ਮੈਂ ਤੇਰੇ ਤੈਨੂੰ ਯਾਦ ਆ ਇੱਕ ਵਾਰ ਤੂੰ ਕਿਸਾਨ ਅੰਦੋਲਨ ਦੇ ਵਿੱਚ ਦਿੱਲੀ ਬੈਠਾ ਸੀ ਤੇ ਤੇਰਾ ਮੈਨੂੰ ਫੋਨ ਆਇਆ ਸੀ ਵੀ ਗੁਰੀ ਮੈਂ ਬੈਠਾ, ਮੈਨੂੰ ਰੇਂਜ ਨਹੀਂ ਆਉਂਦੀ ਘਰੇ ਨਾ, ਫਰਨੀਚਰ ਵਾਲਾ ਮੇਰੇ ਤੋਂ ਵੀਹ ਹਜ਼ਾਰ ਰੁਪਇਆ ਮੰਗਦਾ ਤੇ ਤੂੰ ਪਾ ਦੇ। ਤੂੰ ਫਿਰ ਮੈਨੂੰ ਸਕਰੀਨਸ਼ਾਟ ਭੇਜਿਆ ਸੀ ਉਹਦਾ, ਕਿਊ ਆਰ ਸਕੈਨ ਕੋਡ ਸੀ ਜਿਹੜਾ, ਤੂੰ ਉਹ ਮੈਨੂੰ ਭੇਜਿਆ ਸੀਗਾ, ਉਹ ਮੇਰੇ ਕੋਲ ਸਕਰੀਨਸ਼ਾਟ ਪਏ ਨੇ ਤੇਰੇ। ਫਿਰ ਮੈਂ ਕੋਈ ਮਲਹੋਤਰਾ ਮਲਹੋਤਰਾ ਸੀ, ਉਹਨੂੰ ਫਿਰ ਮੈਂ ਵੀਹ ਹਜ਼ਾਰ ਪਾ ਕੇ ਫਿਰ ਤੈਨੂੰ ਸਕਰੀਨਸ਼ਾਟ ਵਾਪਸ ਭੇਜਿਆ ਸੀਗਾ ਵੀ ਮੈਂ ਤੈਨੂੰ ਪਾ ਤੇ ਆ ਉਹਨੂੰ। ਤੂੰ ਮੈਨੂੰ ਕਿਹਾ ਸੀ ਕਿੰਨੇ ਆ, ਮੈਂ ਕਿਹਾ ਤੈਨੂੰ ਕਿੰਨੇ, ਕਹਿੰਦਾ ਪੈਸੇ ਚਾਹੀਦੇ, ਮੈਂ ਕਿਹਾ ਪੰਜ ਕਰੋੜ ਨਾਲ ਸਰਜੂ ਤੇਰਾ। ਤੇਰੇ ਇੰਨੇ ਤੇਰੇ ਸਕਰੀਨਸ਼ਾਟ ਮੇਰੇ ਕੋਲ ਪਏ ਆ ਬਹੱਤਰ ਬਹੱਤਰ ਰੁਪਈਆਂ ਵਾਲੇ ਤੇਰੇ ਅਕਾਊਂਟ 'ਚ। ਜਦੋਂ ਤੂੰ ਫਾਰਮ ਭਰੇ ਸੀ ਉਦੋਂ ਤੇਰੇ ਅਕਾਊਂਟ 'ਚ ਕਿੰਨੇ ਸੀ? ਨੌ ਹਜ਼ਾਰ, ਸੈਂਤੀ ਹਜ਼ਾਰ, ਹਨਾ? ਤੂੰ ਕੀ ਤੂੰ ਕਿਉਂ ਫੋਕੀਆਂ ਇਹ ਗੱਲਾਂ 'ਚ ਵੜਿਆ, ਮੈਂ ਰਿਚ ਸੀ ਰਿਚ ਸੀ। ਹੁਣ ਤੂੰ ਸੁਣ ਲੈ, ਸਰਦਾਰ ਹਰਦੇਵ ਸਿੰਘ ਜੀ ਪਠਾਨ ਮਾਜਰਾ ਜੋ ਤੁਹਾਡੇ ਪਿਤਾ ਸ਼੍ਰੀ ਨੇ ਸੀ, ਯਾਨੀ ਕਿ ਕੀ ਕਰਦੇ ਸੀ ਸਾਰੇ ਏਰੀਆ ਨੂੰ ਪਤਾ ਇਹ, ਈਵਨ ਕਿ ਤੂੰ ਖੁਦ ਆਪਣੇ ਮੂੰਹੋਂ ਮੈਨੂੰ ਦੱਸਿਆ ਹੋਇਆ ਸੀ ਕਿ ਅਸੀਂ ਕੀ ਕੰਮ ਕਰਦੇ ਹੁੰਦੇ ਸੀ। ਤੁਸੀਂ ਕਰਦੇ ਹੁੰਦੇ ਸੀ ਫੀਮ ਦਾ ਕੰਮ, ਹੋਮ ਡਿਲੀਵਰੀਆਂ ਹੁੰਦੀਆਂ ਸੀ। ਤੁਹਾਡੇ ਬਾਪੂ ਜੀ ਪੁਲਿਸ ਨੂੰ ਫੀਮ ਦੇ ਕੇ ਆਪਦੇ ਲੋਕਲ ਏਰੀਆ ਦੇ ਲੋਕਾਂ ਦੇ ਕੰਮ ਕਢਾਉਂਦੇ ਹੁੰਦੇ ਸੀ, ਮਤਲਬ ਆੜੀ ਪਾ ਲੈਂਦੇ ਸੀਗੇ, ਹਨਾ? ਤੁਹਾਡਾ ਏਰੀਆ ਹੈਗਾ ਥੋੜਾ ਇੰਨਾ ਉਹ ਵਿਚਾਰਾ ਉਹ ਨਹੀਂ ਹੈਗਾ ਵੀ ਸਮਝ ਜਾਣ, ਬਸ ਉਹ ਇਹ ਸੀ ਹਵਾ ਬੰਨ ਦੋ ਫੋਕੀ, ਜਿਵੇਂ ਨਕਲੀ ਫੁੱਫੜ ਦੀ ਹਵਾ ਬੰਨੀ ਸੀਗੀ ਸਰਕਾਰੀ ਫੁੱਫੜ ਦੀ, ਐਵੇਂ ਹਵਾ ਬੰਨਣ ਦੀ ਤਾਂ ਤੁਹਾਨੂੰ ਸ਼ੁਰੂ ਤੋਂ ਆਦਤ ਆ, ਠੀਕ ਆ?
ਤੂੰ ਮੈਂ ਸਹਿਜਪਾਲ ਬਰਾੜ ਦੀ ਦੀ ਤੂੰ ਗੱਲ ਛੱਡ, ਤੂੰ ਮੇਰੇ ਨਾਲ ਫੇਸ ਟੂ ਫੇਸ ਆ, ਤੈਨੂੰ ਮੈਂ ਸਾਰੇ ਸਬੂਤ ਦਿੰਦੀ ਹਾਂ। ਹਾਂ, ਤੇਰੀ ਇੱਕ ਗੱਡੀ ਤੂੰ ਲਈ ਸੀ ਈਸੀਯੂ ਦਾ ਛੋਟਾ ਡਾਲਾ, ਉਹਦੀਆਂ ਕਿਸ਼ਤਾਂ ਟੁੱਟ ਗਈਆਂ, ਤੂੰ ਉਹਦੇ ਭਰਾ ਦੇ ਗਾਂ ਸਾਲੇ ਦੇ ਨਾਂ ਨੂੰ ਪਤਾ ਨਹੀਂ ਟਰਾਂਸਫਰ ਕਰਵਾਤੀ ਸੀ, ਕਿਸ਼ਤਾਂ ਟੁੱਟ ਗਈਆਂ ਤੇ ਤੂੰ ਭਜਾ ਕੇ ਲੈ ਗਿਆ ਸੀ ਯੂਪੀ। ਯੂਪੀ ਅੱਧੇ ਯੂਪੀ ਨੇ ਉਹਦੇ ਤੇ ਗੱਡੀ ਸਿੱਖੀ, ਫਿਰ ਤੂੰ ਉੱਥੋਂ ਭਜਾ ਕੇ ਲੈ ਗਿਆ ਐਮਪੀ, ਉਹ ਐਮਪੀ ਖੜੀ ਗਲ ਗਈ ਤੇ ਉਹਨੂੰ Punjab ਕਿਉਂ ਨਹੀਂ ਲੈ ਕੇ ਗਿਆ? ਕਿਉਂਕਿ ਤੂੰ ਕਿਸ਼ਤਾਂ ਭਰੀਆਂ ਹੀ ਨਹੀਂ। ਉਹ ਕਿਸ਼ਤਾਂ ਸੀਗੀਆਂ ਤੇਰੇ ਚਾਚੇ ਦੇ ਮੁੰਡੇ ਦੇ ਸਾਲੇ ਦੇ ਨਾਂ ਤੂੰ ਉਹ ਗੱਡੀ ਲਈ ਸੀ, ਤੇਰੇ ਉਹ ਵਜ੍ਹਾ ਕਰਕੇ ਤੁਹਾਡੇ ਘਰੇ ਕਲੇਸ਼ ਵੀ ਪਿਆ ਸੀ। ਉਹ ਕਹਿੰਦਾ ਸੀ ਤੈਨੂੰ ਫੋਨ ਕਰਕੇ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਪਠਾਨ ਮਾਜਰੇ ਨੇ ਜੇ ਕਿਸ਼ਤਾਂ ਨਾ ਪੂਰੀਆਂ ਕਰੀਆਂ। ਅੱਛਾ ਜੀ, ਫਿਰ ਤੁਸੀਂ ਲਈ ਜੀ ਜੇਸੀਬੀ, ਸਤਨਾਮ ਸਿੰਘ ਅਜਰਾਣਾ ਪਿੰਡ ਤੋਂ ਹੈਗੇ ਆ ਤੁਹਾਡੇ ਬੈਸਟ ਫਰੈਂਡ, ਉਹਨਾਂ ਦੇ ਨਾਲ ਰਲ ਕੇ ਫਿਰ ਜੇਸੀਬੀ ਦੀ ਚੁਤਾਲੀ ਹਜ਼ਾਰ ਕਿਸ਼ਤ ਸੀ, ਉਹ ਤਾਂ ਪੱਲਾ ਚੱਕ ਗਿਆ ਸੀ। ਫਿਰ ਤੂੰ ਜਦੋਂ ਰੋਂਦਾ ਸੀ ਮੇਰੇ ਕੋਲ, ਕਹਿੰਦਾ ਸੀ ਵੀ ਇਹ ਕਿਸ਼ਤ ਮੈਂ ਕਿੱਥੋਂ ਭਰਾਂ, ਫਿਰ ਤੂੰ ਐਮਪੀ ਲੈ ਗਿਆ ਸੀ ਉੱਥੇ, ਫਿਰ ਉਹ ਫੜਨ ਵੀ ਆਏ ਸੀ, ਭਜਾਏ ਸੀ। ਤੇ ਫਿਰ ਜਦੋਂ ਤੂੰ MLA ਬਣ ਗਿਆ, ਫਿਰ ਤੂੰ ਜੇਸੀਬੀ ਲੈ ਕੇ ਆਇਆ ਸੀਗਾ Punjab ਦੇ ਵਿੱਚ। ਤੇਰੇ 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 ਸਾਰੇ ਬਿੱਲ, ਮਤਲਬ ਮੇਰੇ ਕੋ ਮੈਂ ਹਾਸਾ ਆਉਂਦਾ ਮੈਨੂੰ ਵੀ ਮੈਂ ਆਪਦੇ ਪਿਓ ਦਾ ਨਹੀਂ, ਤੂੰ ਮੈਂ ਇਹ ਏਡੀ ਵੱਡੀ ਗੱਲ ਤੂੰ ਕਿਉਂ ਕਹਿੰਦਾ? ਤੈਨੂੰ ਪਤਾ ਆਲਰੇਡੀ ਹਾਈ ਕੋਰਟ ਦੇ ਵਿੱਚ ਸਾਰੇ ਪ੍ਰੂਫ ਲੱਗੇ ਹੋਏ ਨੇ ਕੱਲੇ ਕੱਲੇ ਤੇਰੇ। ਕਿਉਂ ਤੂੰ ਇਹ ਗੱਲਾਂ ਕਰਦਾ? ਤੈਨੂੰ ਸ਼ੋਭਾ ਨਹੀਂ ਦਿੰਦੀਆਂ। ਇੱਕ ਤੂੰ ਫੁੱਫੜ ਬਣਿਆ ਸੀ, ਫੁੱਫੜ ਪਿੱਛੇ ਤੇਰੀ ਕੀ ਹਾਈ ਲੈਵਲ ਤੋਂ ਤੇਰੀ ਕਲਾਸ ਲੱਗੀ ਆ, ਉਹ ਸਭ ਨੂੰ ਪਤਾ, ਕਿਸੇ ਨੂੰ ਨਹੀਂ ਪਤਾ ਪਰ ਮੈਨੂੰ ਪਤਾ, ਜਿਹੜਾ ਤੂੰ ਫੁੱਫੜ ਦੀ ਫੀਲਿੰਗ ਲੈਂਦਾ ਸੀ ਨਾ। ਤੇ ਮੈਨੂੰ ਪਹਿਲਾਂ ਹੀ ਪਤਾ ਸੀ, ਮੈਨੂੰ ਉਦੋਂ ਹੀ ਹਾਸਾ ਆਉਂਦਾ ਸੀ, ਮੈਂ ਕਿਹਾ ਫੁੱਫੜ ਤਾਂ ਹੁਣ ਇਹ ਸਭ ਦੇ ਸਾਹਮਣੇ ਰੌਲਾ ਪਾਈ ਜਾ ਰਿਹਾ, ਬਟ ਜਦੋਂ ਫੁੱਫੜ ਦਾ ਅਸਲੀ ਮਜ਼ਾ ਆ ਗਿਆ ਨਾ, ਉਦੋਂ ਮਤਲਬ ਪਤਾ ਲੱਗੂਗਾ ਵੀ ਫੁੱਫੜ ਕਹਾਉਣਾ ਕਿੰਨਾ ਕੁ ਸੌਖਾ ਹੁੰਦਾ, ਨਕਲੀ ਤੇ ਅਸਲੀ। ਐਨ ਆਰ ਆਈਆਂ ਨੂੰ ਐਮਪੀ ਦੀ ਟਿਕਟ ਦਾ ਲਾਲਚ ਦੇ ਕੇ ਆਪਣੇ ਏਰੀਏ ਦੇ ਵਿੱਚ ਪੈਸੇ ਖਰਚਾਉਣਾ, ਏਸੀ ਲਵਾਉਣਾ ਹਨਾ ਸਕੂਲਾਂ ਦੇ ਵਿੱਚ, ਮੁੜ ਕੇ ਵਿਚਾਰੇ ਉਹ ਫੁੱਫੜ ਦੀ ਫਿਰ ਚੱਲੀ ਨਹੀਂ, ਵਿਚਾਰੇ ਦੀ ਫੁੱਫੜ ਦੀ ਕਿਸੇ ਨੇ ਮੰਨੀ ਨਹੀਂ, ਟਿਕਟ ਕਿਸੇ ਹੋਰ ਨੂੰ ਮਿਲ ਗਈ, ਉਹ ਵੀ ਵਿਚਾਰੇ ਹਨਾ ਚਲੇ ਗਏ ਜਿਹੜੇ ਝਾਕ ਰੱਖਦੇ ਸੀ ਜਿਨ੍ਹਾਂ ਨਾਲ ਤੁਸੀਂ ਵਾਅਦਾ ਕੀਤਾ ਸੀ।
ਦਰਅਸਲ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਦਾ ਇੱਕ ਪੱਤਰਕਾਰ ਨਾਲ ਵੀ ਰੌਲਾ ਪਿਆ ਸੀ, ਉਸਨੇ ਅਫੀਮ ਦੀ ਖੇਤੀ ਦੀ ਵੀ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ, ਪਰ ਉਹਨਾਂ ਦੀ ਪਤਨੀ ਹੁਣ ਗਰੇਵਾਲ ਜਿਹੜੀ ਸਾਹਮਣੇ ਆਈ ਆ, ਉਸ ਦਾ ਕਹਿਣਾ ਹੈ ਕਿ ਇਸ ਦਾ ਕੀ ਸੱਚ ਹੈ। ਮੈਂ ਦੱਸ ਦਿੰਦੀ ਹਾਂ ਕਿ ਇਹਨਾਂ ਦਾ ਅਫੀਮ ਦਾ ਵੀ ਪਹਿਲਾਂ ਕੰਮ ਸੀ ਤੇ ਇਹ ਅੱਜ ਆਪਣੇ ਆਪ ਨੂੰ ਸਾਹੂਕਾਰ ਸਮਝਦਾ, ਇਸ ਨੇ ਤਾਂ ਮੇਤੋਂ ਪੈਸੇ ਲੈ ਕੇ ਖਾਧੇ ਹੋਏ ਨੇ। ਇਹ ਇਲਜ਼ਾਮ ਲਗਾਏ ਨੇ ਹਰਮੀਤ ਸਿੰਘ ਪਠਾਨ ਮਾਜਰੇ ਦੀ ਪਤਨੀ ਨੇ।